ਕੌਣ ਆ ਭਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵਿਆਹ ਦਾ ਕਾਰਡ ਸੀਗਾ ਜੀ।
ਵਿਆਹ ਦਾ ਕਾਰਡ? ਆਜੋ ਜੀ, ਲੰਘੇ ਆਓ। ਹਲੋ ਜੀ, ਪਾਣੀ ਪੀ ਲਓ।
ਆ ਲਓ ਜੀ ਕਾਰਡ।
ਆਉਣੀ ਹੈ ਜੀ, ਮੈਂ ਕੋਲਡ ਡਰਿੰਕ ਲਿਆਵਾਂ। ਆ ਲਓ ਜੀ ਕੋਲਡ ਡਰਿੰਕ।
ਕੋਲਡ ਡਰਿੰਕ ਦਾ ਕੀ ਸੀਗਾ ਜੀ?
ਪੀ ਲਓ, ਕੋਈ ਨਹੀਂ, ਥੋੜਾ ਜਿਹਾ ਗਰਮੀ ਚ ਆਏ ਹੋ।
ਆ ਲਓ ਜੀ ਕਾਰਡ।
ਤੁਸੀਂ ਇੱਕ ਮਿੰਟ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਚਾਹ ਨਹੀਂ ਪੀਣੀ ਸੀ, ਕਾਰਡ ਲੈ ਲਓ।
ਚਾਹ ਨਹੀਂ ਪੀਣੀ, ਮੈਂ ਕਾਫੀ ਲਿਆਉਣੀ ਆ। ਹੋਰ ਕੋਈ ਚੱਜ ਦਾ ਵਿਆਹ ਹੀ ਨਹੀਂ ਸੀ ਆਇਆ। ਕਿੰਨੇ ਸੂਟ ਸਵਾਏ ਪਏ ਨੇ, ਦੋ ਤਿੰਨ ਹੋਰ ਬਣਾ ਲੂੰ ਬਹਾਨੇ ਨਾਲ।
ਆ ਲਓ ਜੀ ਕਾਰਡ।
ਵੈਸੇ ਕਾਰਡ ਕਿੰਨਾ ਦਾ ਜੀ, ਤੁਸੀਂ ਦੱਸਿਆ ਨਹੀਂ?
ਅਸਲ ਵਿੱਚ ਪਤਾ ਕੀ ਹੈ ਜੀ, ਆ ਤੁਹਾਡੇ ਗਵਾਂਢੀਆਂ ਦਾ ਗੇਟ ਬੰਦ ਸੀਗਾ, ਇਹ ਕਾਰਡ ਉਹਨਾਂ ਦਾ।
ਇਹ ਕਾਰਡ ਜੀ ਸਾਡਾ ਨਹੀਂ?
ਨਹੀਂ, ਤੁਹਾਡੇ ਗਵਾਂਢੀਆਂ ਦਾ ਜੀ। ਭੁੱਲੇ ਨਾ, ਯਾਦ ਨਾ ਫੜਾ ਦਿਓ ਉਹਨਾਂ ਨੂੰ, ਠੀਕ ਹੈ ਜੀ? ਹਾਂ, ਕਹਿ ਦਿਓ ਕਿ ਮੋਗੇ ਵਾਲੇ ਕਾਰਡ ਦੇ ਕੇ ਗਏ ਆ।
ਡਾਕਟਰ ਸਾਹਿਬ, ਆਹ ਕੀ ਕੀਤਾ ਤੁਸੀਂ?
ਕੀ ਗੱਲ ਹੋ ਗਈ ਭਾਈ?
ਕੀੜਾ ਤਾਂ ਮੇਰੇ ਉੱਪਰਲੇ ਦੰਦ ਨੂੰ ਲੱਗਿਆ ਸੀ, ਤੁਸੀਂ ਇਹ ਨੀਚੇ ਵਾਲਾ ਦੰਦ ਕੱਢਤਾ।
ਉਹ ਬੀਬਾ, ਕੀੜਾ ਥੱਲੇ ਵਾਲੇ ਦੰਦ ਤੇ ਬਹਿ ਕੇ ਉੱਪਰਲੇ ਦੰਦ ਨੂੰ ਖਾਂਦਾ ਸੀ, ਇਸ ਕਰਕੇ ਮੈਂ ਥੱਲੇ ਵਾਲਾ ਦੰਦ ਕੱਢਤਾ। ਹੁਣ ਵੇਖਦਾ ਕਿ ਕਿਵੇਂ ਉੱਪਰਲੇ ਦੰਦ ਨੂੰ ਖਾਂਦਾ।
ਪਰ ਕੀੜਾ ਤਾਂ ਨਹੀਂ ਮਰਿਆ?
ਓਏ ਕੋਈ ਗੱਲ ਨਹੀਂ ਬੀਬਾ, ਕੀੜਾ ਤਾਂ ਆਪੇ ਟੋਏ 'ਚ ਡਿੱਗ ਕੇ ਮਰ ਜੂ।
ਓਏ ਗੱਲ ਸੁਣ ਓਏ ਮੁੰਡਿਆ।
ਹਾਂ ਤਾਇਆ।
ਓਏ ਕੰਜਰ ਦਿਆ, ਤੇਰੇ ਨਾਲ ਤਾਂ ਆਪਣੀ ਮੱਝ ਹੀ ਚੰਗੀ ਆ।
ਕਿਉਂ, ਮੱਝ ਨਾਲ ਮੇਰਾ ਕੀ ਮੇਲ ਆ?
ਓਏ ਹਾਲੇ ਹਫਤਾ ਹੋਇਆ ਬਕਾਊ ਕਰੀ ਨੂੰ, ਦਸ ਜਾਣੇ ਦੇਖਣ ਆ ਗਏ ਤੇ ਤੈਨੂੰ ਸਾਲੇ ਇੱਕ ਵੀ ਨਹੀਂ ਆਉਂਦਾ।
ਓਏ ਬੱਲੇ, ਆਹ ਤਾਂ ਮੋਦੀ ਨੇ ਕਮਾਲ ਕਰਤੀ।
ਕੀ ਹੋ ਗਿਆ?
ਓਏ ਬਹੁਤ ਵੱਡਾ ਐਲਾਨ ਕਰਤਾ।
ਕਾਹਦਾ?
ਆ ਲੋਕਾਂ ਨੂੰ ਤੀਹ ਲੱਖ ਨੌਕਰੀ ਦੇਣੀ ਆ।
ਸੱਚੀ? ਐਤਕੀ ਮੇਰੇ ਛੇਤੀ ਦੇਣੇ ਫਾਰਮ ਭਰ ਦੋ, ਮੈਨੂੰ ਤਾਂ ਨੌਕਰੀ ਪੱਕਾ ਮਿਲ ਹੀ ਜਾਣੀ ਆ।
ਓਏ ਤੂੰ ਰਹਿਣ ਦੇ ਫਾਰਮ ਭਰਨ ਨੂੰ, ਤੈਨੂੰ ਨਹੀਂ ਮਿਲਦੀ ਨੌਕਰੀ।
ਕਿਉਂ, ਮੈਨੂੰ ਕਿਉਂ ਨਹੀਂ ਮਿਲਣੀ?
ਬੁਢਾਪਾ ਪੈਨਸ਼ਨ ਲੈਣ ਵਾਲੇ ਤਾਂ ਹੋਈ ਪਈਆਂ।
ਠਹਿਰ ਜਾ, ਤੈਨੂੰ ਮੈਂ ਦੱਸਦੀ ਆ ਪਤਾ।
ਹੂੰ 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 ਕੀ ਦੁੱਖ ਹੈ ਬੱਚਾ?
ਬਾਬਾ ਜੀ, ਮੇਰੇ ਘਰ ਵਾਲਾ ਮੇਰੇ ਨਾਲ ਬਹੁਤ ਲੜਦਾ ਰਹਿੰਦਾ, ਤੁਸੀਂ ਕੋਈ ਮੈਨੂੰ ਉਪਾਅ ਦੱਸ ਦਿਓ, ਕਿਰਪਾ ਕਰੋ ਬਾਬਾ ਜੀ ਮੇਰੇ ਤੇ।
ਹੂੰ ਤੇਰੇ ਵਿੱਚ ਵੀ ਕਸੂਰ ਹੋਵੇਗਾ ਬੱਚਾ।
ਕੀ ਮਤਲਬ ਬਾਬਾ ਜੀ?
ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ।
ਬਾਬਾ ਜੀ, ਮੈਨੂੰ ਲੱਗਦਾ ਇੱਕ ਹੱਥ ਨਾਲ ਹੀ ਵੱਜ ਜਾਂਦੀ ਆ।
ਉਹ ਕਿਵੇਂ ਵੱਜ ਜਾਂਦੀ ਹੈ ਬੀਬਾ?
ਐਂ ਵੱਜ ਜਾਂਦੀ ਹੈ ਬਾਬਾ ਜੀ।